D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਕੇਂਦਰੀ ਰਾਜ ਮੰਤਰੀ Ravneet Bittu ਨੇ ਕਾਂਗਰਸ ਨੂੰ ਨਿਸ਼ਾਨੇ ਤੇ ਲਿਆ। ਉਹਨਾਂ ludhiana ਸਥਿਤ ਕਾਂਗਰਸ ਦਫ਼ਤਰ ਦਾ ਮੁੱਦਾ ਚੁੱਕਿਆ। ਉਹਨਾਂ ਕਿਹਾ ਕਿ ਜਿਹੜੀ ਪਾਰਟੀ ਆਪਣੇ ਇਤਿਹਾਸ ਤੇ ਵਿਰਸਾ ਭੁਲਾ ਜਾਂਦੀ ਹੈ, ਉਹਨਾਂ ਦੇ ਕਦੇ ਵੀ ਨਾਮੋ ਨਿਸ਼ਾਨ ਨਹੀਂ ਰਹਿੰਦੇ। ਬਿੱਟੂ ਨੇ ਕਾਂਗਰਸੀ ਵਰਕਰਾਂ ਨੂੰ ਪਾਰਟੀ ਦਾ ਲੜ ਛੱਡਣ ਦੀ ਸਲਾਹ ਦਿੱਤੀ ਹੈ।
ਜੋ ਆਪਣਾ ਪਾਰਟੀਆਂ ਜਾਂ ਕੋਈ ਵੀ ਆਪਣਾ ਇਤਿਹਾਸ ਭੁੱਲ ਜੇ, ਆਪਣਾ ਵਿਰਸਾ ਭੁੱਲ ਜੇ, ਉਹਨਾਂ ਦੇ ਕਦੇ ਨਾਂ ਨਿਸ਼ਾਨ ਨਹੀਂ ਰਹਿੰਦੇ। ਅੱਜ ਇਸੇ ਤਰੀਕੇ ਨਾਲ ਕਾਂਗਰਸ ਪਾਰਟੀ, ਮੈਂ ਸਾਰੇ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਕਹਿਣਾ ਚਾਹੁੰਦਾ ਵੀ ਇਹ ਪਾਰਟੀ ਤੁਹਾਡੇ ਲਈ ਨਹੀਂ, ਇਸ ਕਰਕੇ ਤੁਸੀਂ ਇਸ ਪਾਰਟੀ ਦਾ ਸਾਰੇ ਲੜ ਛੱਡ ਕੇ ਤੁਸੀਂ ਜਿੱਥੇ ਜਿੱਥੇ ਤੁਹਾਡੀ ਪਾਰਟੀ 'ਚ ਤੁਹਾਨੂੰ ਸਥਾਨ ਮਿਲਦਾ ਏ ਉੱਥੇ ਜਾਓ, ਕਿਉਂਕਿ ਅੱਜ ਸਭ ਤੋਂ ਵੱਡਾ ਸ਼ਹਿਰ ludhiana ਪੰਜਾਬ ਦਾ, ਜਿੱਥੇ ਕਾਂਗਰਸ ਪਾਰਟੀ ਦਾ ਦਫ਼ਤਰ, ਜਿੱਥੋਂ ਮੈਂ ਸਮਝਦਾ ਐਡੇ ਬੜੇ ਲੀਡਰ ਅਮਰ ਸ਼ਹੀਦ ਸਰਦਾਰ ਬੇਅੰਤ ਸਿੰਘ ਜੀ, ਜਿਹੜੇ ਇੱਥੇ ਜ਼ਿਲ੍ਹਾ ਪ੍ਰਧਾਨ ਬਹਿ ਕੇ ਕੁਰਸੀ ਤੇ ਬੈਠਦੇ ਰਹੇ, ਉਦੋਂ ਬਾਅਦ ਪੰਜਾਬ ਦੇ ਪ੍ਰਧਾਨ ਕਾਂਗਰਸ ਦੇ ਬਣ ਕੇ ਇੱਥੇ ਬੈਠਦੇ ਰਹੇ, ਸੀਐਮ ਬਣ ਕੇ ਇੱਥੇ ਬੈਠਦੇ ਰਹੇ। ਇੱਥੇ ਸਾਡੇ ਸਤਿਕਾਰਯੋਗ ਸਤਪਾਲ ਮਿੱਤਲ ਜੀ, ਸਾਡੇ ਸਤਿਕਾਰਯੋਗ ਪਾਂਡੇ ਜੀ ਤੇ ਸਾਡੇ ਅਨੇਕਾਂ ਸ਼ਹੀਦ ਕਾਂਗਰਸ ਦੇ ਜਿਹੜੇ ਉਹ ਇਸ ਦਫ਼ਤਰ 'ਚ ਬਹਿੰਦੇ ਰਹੇ, ਇੱਥੇ ਵਿਉਂਤਬੰਦੀਆਂ ਬਣਾਉਂਦੇ ਰਹੇ, ਕਿਵੇਂ ਕਾਂਗਰਸ ਪਾਰਟੀ ਨੂੰ ਖੜਾ ਕਰਨਾ, ਕਿਵੇਂ ਅੱਤਵਾਦ ਦੇ ਨਾਲ ਲੜਾਈ ਲੜੀ, ਕਿਵੇਂ ਪੰਜਾਬ 'ਚ ਅਮਨ ਸ਼ਾਂਤੀ ਲਿਆਂਦੀ। ਇਹ ਲੁਧਿਆਣੇ ਦਾ, ਪੰਜਾਬ ਦਾ, ਮੈਂ ਸਮਝਦਾ ਹਜ਼ਾਰਾਂ ਹਜ਼ਾਰਾਂ ਕਾਂਗਰਸੀ, ਚਾਰ ਚਾਰ ਪੀੜ੍ਹੀਆਂ ਇਸ ਦਫ਼ਤਰ ਦੇ ਵਿੱਚ ਆ ਕੇ ਕਾਂਗਰਸ ਨੂੰ ਤਕੜਾ ਕਰਦੀਆਂ ਰਹੀਆਂ। ਅੱਜ ਅਫਸੋਸ ਹੋਇਆ, ਅਫਸੋਸ ਹੋਇਆ ਵੀ ਅੱਜ ਉਸ ਕਾਂਗਰਸ ਭਵਨ, ਉਸ ਕਾਂਗਰਸ ਦੇ ਦਫ਼ਤਰ ਦੇ ਵਿੱਚ ਸਮਾਨ ਚੱਕ ਕੇ ਬਾਹਰ ਸੁੱਟ ਦਿੱਤਾ ਜਾਵੇ। ਠੀਕ ਆ, ਮੈਂ ਵੀ ਉੱਥੇ ਐਮਪੀ ਰਿਹਾ, ਗੱਲਾਂ ਚੱਲਦੀਆਂ ਸੀ ਵੀ ਚੰਗੀ ਤਰੀਕੇ ਨਾਲ ਕਿਤੇ ਦਫ਼ਤਰ ਬਣਾਉਣਾ, ਕਿਸ ਤਰੀਕੇ ਨਾਲ ਬਣਾਉਣਾ, ਉਹ ਚਲੋ ਗੱਲਾਂ 'ਚ ਨਹੀਂ ਮੈਂ ਪੈਣਾ ਚਾਹੁੰਦਾ। ਪਰ ਅੱਜ ਬਹੁਤ ਦੁੱਖ ਹੋਇਆ ਵੀ ਇਹ ਪਾਰਟੀ ਜਿਹੜੇ ਆਪਣੇ ਦਫ਼ਤਰਾਂ ਨੂੰ ਨਹੀਂ ਬਚਾ ਸਕੀ, ਅੱਗੇ ਵੀ ਇਹਨਾਂ ਦੇ ਕਿੱਡੇ ਕਿੱਡੇ ਘਪਲੇ ਨੇ ਜਿਹੜੇ, ਉਹ ਕਿਸ ਤਰੀਕੇ ਨਾਲ ਇਹਨਾਂ ਨੇ ਬਿਲਡਿੰਗਾਂ ਬਣਾਈਆਂ ਏ, ਗਾਂਧੀ ਫੈਮਿਲੀ ਨੇ ਕਿਸ ਤਰੀਕੇ ਨਾਲ ਰੌਲੇ ਪੈ ਰਹੇ ਆ, ਸੀਬੀਆਈ ਦੇ ਕੇਸ ਪਏ ਹੋਏ ਆ, ਉਹ ਬਿਲਡਿੰਗਾਂ ਦੇ ਵੀ ਰੌਲੇ ਚੱਲਦੇ ਆ। ਪਰ ਜਿਹੜੀ ਆਪਣੀ ਬਿਲਡਿੰਗ ਜਿੱਥੇ ਖੂਨ ਪਸੀਨਾ ਕਾਂਗਰਸ ਦਾ ਡੁੱਲਿਆ ਏ, ਪਤਾ ਨਹੀਂ ਅਨੇਕਾਂ ਵਾਰ ਪੰਦਰਾਂ ਅਗਸਤ, ਛੱਬੀ ਜਨਵਰੀ ਨੂੰ ਇੱਥੇ ਝੰਡੇ ਲਹਿਰਾਏ ਆ। ਅੱਜ ਮੈਂ ਵਰਕਰ ਨੂੰ ਕਹਿਣਾ ਚਾਹੁੰਦਾ ਕਾਂਗਰਸ ਦੇ ਨੂੰ ਵੀ ਕਿੰਨਾ ਦਿਲ ਟੁੱਟਿਆ ਹੋਊ ਅੱਜ। ਇਸੇ ਕਰਕੇ ਇਹ ਪਾਰਟੀਆਂ ਛੱਡੀਆਂ ਨੇ ਵੀ ਇੱਥੇ ਕੋਈ ਕਦਰਾਂ ਕੀਮਤਾਂ ਨਹੀਂ। ਅੱਜ ਹੋਰ ਮਨ ਟੁੱਟਿਆ ਵੀ ਅੱਜ ਆਪਣਾ ਦਫ਼ਤਰ ਆ ਜਿਹੜਾ, ਉਹ ਵੀ ਕਾਂਗਰਸ ਪਾਰਟੀ ਅੱਜ ਸੰਭਾਲ ਨਹੀਂ ਸਕੀ। ਤੇ ਮੈਂ ਫੇਰ ਦੁਬਾਰਾ ਕਹਿਣਾ ਸਾਰੇ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਤੁਹਾਡੀ ਕਿਤੇ ਵੀ ਇਸ congress ਪਾਰਟੀ 'ਚ ਕੋਈ ਇੱਜ਼ਤ ਨਹੀਂ, ਕੋਈ ਸਥਾਨ ਨਹੀਂ, ਸਿਰਫ ਇਲੈਕਸ਼ਨਾਂ ਤੱਕ। ਕਿਉਂਕਿ ਅੱਜ congress ਪਾਰਟੀ ਘਰਾਂ ਤੋਂ ਚੱਲਦੀ ਆ, ਅੱਜ congress ਪਾਰਟੀ congress ਦੇ ਦਫ਼ਤਰਾਂ ਤੋਂ ਨਹੀਂ, ਉਹਨਾਂ ਨੂੰ ਕੋਈ ਅਹਿਮੀਅਤ ਨਹੀਂ। ਸਿਰਫ ਅੱਜ ਜਿਹੜੇ congress ਦੇ ਲੀਡਰ ਨੇ, ਉਹਨਾਂ ਦੇ ਹਰ ਦੇ ਪਾਰਟੀ ਘਰੋਂ ਚੱਲਦੀ ਆ। ਹਰ ਇੱਕ ਦੀ ਪਾਰਟੀ ਜਿਹੜੀ ਆ ਉਹ ਅਲੱਗ-ਅਲੱਗ ਹੋ ਗਈ, ਹਿੱਸਿਆਂ 'ਚ ਵੰਡੀ ਗਈ। ਹਰੇਕ ਆਪਣੇ ਘਰੇ ਹਰ ਵਰਕਰ ਨੂੰ ਤੇ ਛੋਟੇ ਲੀਡਰ ਨੂੰ ਬਣਾਉਣਾ ਚਾਹੁੰਦਾ ਵੀ ਮੇਰੇ ਘਰੇ ਹਾਜ਼ਰੀ ਭਰੇ। ਉਹਨੂੰ ਕੋਈ congress ਭਵਨ ਦਾ ਜਿਹੜਾ ਸਾਂਝਾ ਹੁੰਦਾ, ਅੱਜ ਕੋਈ ਮਹੱਤਤਾ ਨਹੀਂ ਰਹਿ ਗਈ। ਅੱਜ bjp ਦਾ ਦਫ਼ਤਰ ਦੇਖੋ, ਕਿਸ ਤਰੀਕੇ ਨਾਲ ਖੂਬਸੂਰਤ ਦਫ਼ਤਰ ਬਣਿਆ ਹੈ, ਕਿਸ ਤਰੀਕੇ ਨਾਲ ਉੱਥੇ ਹਰ ਲੀਡਰ, ਹਰ ਵਰਕਰ ਨੂੰ ਕਮਰਾ ਮਿਲਦਾ, ਜਗ੍ਹਾ ਮਿਲਦੀ ਆ, ਖੂਬਸੂਰਤ ਕਮਰੇ ਬਣਾਏ ਨੇ, ਹਰ ਫੈਸਿਲਿਟੀ ਉੱਥੇ ਆ। ਤੇ ਉਹ ਪਾਰਟੀਆਂ ਵਧਣਗੀਆਂ ਵਧਣਗੀਆਂ, ਉਹ ਪਾਰਟੀ ਅੱਗੇ ਵਧਣਗੀਆਂ ਵਧਣਗੀਆਂ। ਇਸ ਕਰਕੇ congress ਪਾਰਟੀ ਆ ਜਿਹੜੀ, ਉਹ ਮੈਂ ਸਮਝਦਾ ਟੋਟਲੀ ਆਪਣਾ ਵਿਰਸਾ, ਆਪਣਾ ਇਤਿਹਾਸ ਭੁੱਲ ਚੁੱਕੀ ਆ ਅੱਜ। ਮਤਲਬ ਇੱਕ ਇੱਕ ਪੋਲੀਟੀਕਲ ਪਾਰਟੀ ਦੇ ਵਰਕਰ ਦਾ ਦੁੱਖ ਮੈਂ ਇਹ ਗੱਲ ਕਹਿ ਰਿਹਾ ਹਾਂ। ਇਸੇ ਕਰਕੇ ਪਾਰਟੀਆਂ ਪਿੱਛੇ ਜਾ ਰਹੀਆਂ, ਇਸੇ ਕਰਕੇ ਪਾਰਟੀਆਂ ਛੱਡੀਆਂ ਜਾ ਰਹੀਆਂ ਵੀ ਇਹਦੇ ਵਿੱਚ ਕਿਸੇ ਨੂੰ ਕੋਈ, ਵੱਡੇ ਲੀਡਰਾਂ ਨੂੰ ਬਿਲਕੁਲ ਕੋਈ ਅਹਿਮੀਅਤ ਨਹੀਂ ਗੀ, ਸਿਰਫ ਨਿੱਜ ਨਿੱਜ ਉਹ ਅੱਗੇ ਆ।
ਜਿੱਦਾਂ ਕਿ ਕੇਂਦਰੀ ਮੰਤਰੀ Ravneet Bittu ਨੇ congress ਨੂੰ ਨਿਸ਼ਾਨੇ ਤੇ ਲਿਆ, ਕਿਉਂਕਿ congress ਦੇ ਦਫ਼ਤਰ ਦੇ ਉੱਤੇ ਕਬਜ਼ੇ ਨੂੰ ਲੈ ਕੇ ਗੱਲ ਨਿਕਲ ਕੇ ਸਾਹਮਣੇ ਆਈ ਸੀ। ਹੁਣ ਵੇਖਣਾ ਹੋਵੇਗਾ congress Ravneet Bittu ਨੂੰ ਕੀ ਜਵਾਬ ਦਿੰਦੀ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।